ਤਰਸੇਮ ਸਿੰਘ ਭੰਗੂ ਦੀ ਕਹਾਣੀ ਬੀ ਏ ਬੱਕਰੀਆਂ ਵਾਲਾ। ਭੈਣ ਤੇ ਭਾਈਏ ਨੇ 4 ਸਾਲਾਂ ਤੋਂ ਵਿਦੇਸ਼ ਰਹਿੰਦੀ ਆਪਣੀ ਬੇਟੀ ਦਾ ਵਿਆਹ ਕਰਨ ਲਈ 1 ਮਹੀਨੇ ਵਾਸਤੇ ਕੈਨੇਡਾ ਜਾਣਾ ਸੀ। ਬੇਟੇ ਨੂੰ ਵੀ ਪੜ੍ਹਾਈ ਕਰਨ ਵਾਸਤੇ ਕੈਨੇਡਾ ਗਏ ਨੂੰ 6 ਮਹੀਨੇ ਹੋ ਗਏ ਸਨ। ਪਿੱਛੇ ਘਰ ਦੀ ਦੇਖ ਰੇਖ ਵਾਸਤੇ ਮੈਂ ਵੱਡੀ ਭੈਣ ਕੋਲ ਫਰੀਦਕੋਟ ਆਇਆ ਹੋਇਆ ਸਾਂ। ਬੇਸ਼ੱਕ ਪੈਨਸ਼ਨ ਆ ਕੇ ਨਵੇਂ ਚਲਾਏ ਕਾਰੋਬਾਰ ਵਿੱਚ ਮੇਰਾ ਕੁਝ ਨੁਕਸਾਨ ਹੋਣਾ ਸੀ, ਪਰ ਮੈਂ ਮਾਂ ਵਰਗੀ ਭੈਣ ਨੂੰ ਨਾ ਹੀ ਨਹੀਂ ਸੀ ਕਰ ਸਕਦਾ। ਭੈਣ ਨਰਸ ਸੀ ਤੇ ਭਾਈਆ ਅਧਿਆਪਕ। ਮੈਨੂੰ ਪੈਲੀ ਬੰਨਾ ਤੇ ਸੀਰੀ ਬਾਰੇ ਦੱਸ ਕੇ ਆਪ ਮਹੀਨੇ ਦੀਆਂ ਛੁੱਟੀਆਂ ਲੈ ਕੇ ਟਿਕਟਾਂ ਕਟਵਾ ਕੇ ਉਹ ਜਹਾਜ਼ 'ਤੇ ਬੈਠ ਗਏ। ਮੱਝ ਤੇ ਗਾਂ ਵਾਸਤੇ ਪੱਠੇ ਸੀਰੀ ਸੁੱਟ ਜਾਂਦਾ, ਧਾਰ ਵੀ ਉਹੀ ਕੱਢ ਕੇ ਘਰ ਵਾਸਤੇ ਵਰਤਣ ਲਈ ਦੁੱਧ ਛੱਡ ਕੇ ਕੁਝ ਆਪ ਲੈ ਜਾਂਦਾ ਤੇ ਬਾਕੀ ਡੇਅਰੀ ਪਾ ਆਉਂਦਾ। ਮੈਨੂੰ ਪੜ੍ਹਨ ਲਿਖਣ ਲਈ ਖੁੱਲ੍ਹਾ ਸਮਾਂ ਮਿਲ ਗਿਆ। ਅਖਬਾਰਾਂ ਵਿੱਚ ਅਕਸਰ ਮੇਰੀਆਂ ਰਚਨਾਵਾਂ ਛਪਦੀਆਂ ਹੀ ਰਹਿੰਦੀਆਂ ਸਨ। ਭੈਣ ਨੇ ਜਾਣ ਤੋਂ ਪਹਿਲਾਂ ਇਹ ਹਦਾਇਤ ਕਰਦੀ ਨੇ ਕਿਹਾ, ਨਿੰਦਰ, ਫਰੀਦਕੋਟ ਪਾਣੀ ਦੀ ਤੋਟ ਤੇ ਦਿਲਾਂ ਵਿੱਚ ਖੋਟ ਕਰਕੇ ਇਹਨਾਂ ਦੀ ਮਸ਼ਹੂਰੀ ਆ। ਕਿਸੇ ਦਾ ਬਾਹਲਾ ਯਕੀਨ ਨਹੀਂ ਕਰਨਾ। ਦੂਸਰਾ, ਮੱਛਰਾਂ ਤੋਂ ਬਚ ਕੇ ਰਹੀਂ, ਡੇਂਗੂ ਹੋਣ ਲੱਗਿਆਂ ਦੇਰ ਨਹੀਂ ਲੱਗਦੀ ਇੱਥੇ। ਮੇਰੀ ਵੀ ਸੁਣ ਲਓ ਦੋਵੇਂ ਜੀ, ਭਣੇਵੀਂ ਨੂੰ ਤਾਂ ਮਾਮਿਆਂ ਨੇ ਖਾਰਿਓਂ ਠਾਲ ਨਹੀਂ ਸਕਣਾ, ਤੇ ਬਿੱਟੂ ਦਾ ਵਿਆਹ ਵੀ ਉੱਧਰ ਹੀ ਕਰਨ ਨਾ ਤੁਰ ਪੈਣਾ, ਨਹੀਂ ਤਾਂ ਭਣੇਵੇਂ ਨੂੰ ਖਾਰਿਓਂ ਤਾਰਨ ਲਈ ਰੀਝ ਸਾਡੀ ਵਿੱਚੇ ਹੀ ਰਹਿ ਜਾਣੀ ਆ। ਮੈਂ ਵੀ ਰੋਸਾ ਜ਼ਾਹਰ ਕਰਨਾ ਆਪਣਾ ਹੱਕ ਸਮਝਿਆ। ਭੈਣ ਵੱਲੋਂ ਮਾਲਵੇ ਵਿੱਚ ਪਾਣੀ ਦੀ ਤੋਟ ਵਾਲੀ ਆਖੀ ਗੱਲ ਤਾਂ ਸਮਝ ਪੈਂਦੀ ਹੈ, ਕਿਉਂਕਿ ਮਾਲਵੇ ਦੀ ਧਰਤੀ ਹੇਠਲਾ ਪਾਣੀ ਖਾਰਾ ਹੋਣ ਕਰਕੇ ਨਹਿਰੀ ਪਾਣੀ ਹੀ ਸਾਫ਼ ਕਰਕੇ ਵਰਤਿਆ ਜਾਂਦਾ ਹੈ। ਪਰ ਦਿਲਾਂ ਵਿੱਚ ਖੋਟ ਵਾਲੀ ਗੱਲ ਸਮਝੋਂ ਬਾਹਰ ਆ, ਕਿਉਂਕਿ ਭੈਣ ਨੇ ਵਿਆਹ ਆਪਣੀ ਮਰਜ਼ੀ ਨਾਲ ਫਰੀਦਕੋਟ ਜ਼ਿਲ੍ਹੇ ਵਿੱਚ ਕਰਵਾਇਆ ਸੀ ਤੇ ਭਾਈਆ ਤਾਂ ਬਹੁਤ ਦਿਲਦਾਰ ਬੰਦਾ ਹੈ। ਮੈਂ ਮਨ ਬਚਨੀ ਕੀਤੀ। ਉਹੀ ਗੱਲ ਹੋਈ, ਭੈਣ ਹੋਰਾਂ ਦੇ ਆਉਣ ਤੋਂ 4-5 ਦਿਨ ਪਹਿਲਾਂ ਹੀ ਮੈਨੂੰ ਬੁਖਾਰ ਚੜ੍ਹਨ ਲੱਗ ਪਿਆ। ਮੈਂ ਪੈਰਾਸੀਟਾਮੋਲ ਲੈ ਛੱਡਦਾ, ਰਾਤ ਨੂੰ ਸੀਰੀ ਵੱਲੋਂ ਹੱਥ ਦੀ ਕੱਢੀ ਦੇ 2 ਹਾੜੇ ਲਾ ਕੇ ਪੈ ਰਹਿੰਦਾ। ਸੀਰੀ ਬਥੇਰਾ ਆਖਦਾ, ਸਰਦਾਰ ਜੀ ਸ਼ਹਿਰੋਂ ਜਾ ਕੇ ਦਵਾਈ ਲੈ ਆਓ, ਰੋਜ਼ ਤਾਪ ਆਉਣਾ ਖਤਰਨਾਕ ਹੁੰਦਾ। ਇਕੱਠੇ ਕੁੱਟ ਲਾਉਣ ਕਰਕੇ ਸੀਰੀ ਮਿੰਦਾ ਮੇਰੇ ਨਾਲ ਕਾਫੀ ਘੁਲ ਮਿਲ ਗਿਆ, ਕਿਉਂਕਿ ਬਹੁਤੀ ਵਾਰ ਉਹ ਮੇਰੇ ਵਾਸਤੇ ਰੋਟੀ ਆਪਣੇ ਘਰੋਂ ਹੀ ਲੈ ਆਉਂਦਾ। ਕਦੀ ਆਪਣੇ ਘਰ ਰੱਖੀਆਂ ਦੇਸੀ ਕੁਕੜੀਆਂ ਦੇ ਆਂਡਿਆਂ ਦੀ ਭੁਰਜੀ ਬਣਾ ਲਿਆਉਂਦਾ। ਚੌਥੇ ਪੰਜਵੇਂ ਦਿਨ ਮੀਟ ਵੀ ਬਣਾ ਲੈਂਦਾ। ਦਵਾਈ ਲੈਣ ਦੀ ਮੈਂ ਘੌਲ ਹੀ ਕਰ ਛੱਡੀ। ਜਿਸ ਦਿਨ ਭੈਣ ਭਾਈਆ ਘਰ ਪਹੁੰਚੇ, ਉਸ ਦਿਨ ਤੱਕ ਬੁਖਾਰ ਨੇ ਮੈਨੂੰ ਬੁਰੀ ਤਰ੍ਹਾਂ ਭਿੰਨ ਸੁੱਟਿਆ ਸੀ। ਭੁੱਖ ਵੀ ਲੱਗਣੋਂ ਹਟ ਗਈ। ਪਹਿਲਾਂ ਤਾਂ ਭੈਣ ਗੁੱਸੇ ਹੋਈ, ਫਿਰ ਪਾਣੀ ਦੀ ਘੁੱਟ ਪੀ ਕੇ ਮੈਨੂੰ ਸ਼ਹਿਰ ਡਾਕਟਰ ਕੋਲ ਲੈ ਗਈ। ਟੈਸਟ ਕਰਵਾਉਣ ਤੋਂ ਪਤਾ ਲੱਗਾ ਕਿ ਡੇਂਗੂ ਹੋ ਗਿਆ, ਸੈੱਲ ਵੀ ਬਹੁਤ ਘੱਟ ਗਏ ਨੇ। ਦਵਾਈ ਲੈ ਕੇ ਮੁੜਦਿਆਂ ਭੈਣ ਗੁੱਸੇ ਹੁੰਦੀ ਆਖ ਰਹੀ ਸੀ, ਤੈਨੂੰ ਆਪਣਾ ਖਿਆਲ ਰੱਖਣ ਲਈ ਆਖਿਆ ਸੀ, ਤੂੰ ਮਰਨੇ ਮਿੰਦੇ ਨਾਲ ਸ਼ਰਾਬ ਪੀ ਕੇ ਪੈ ਰਹਿੰਦਾ ਹੋਵੇਂਗਾ, ਉਂਝ ਕਹਾਣੀਆਂ ਵਿੱਚ ਉਪਦੇਸ਼ ਦਿੰਦਾ ਰਹੂ। ਸਾਰਿਆਂ ਤੋਂ ਛੋਟਾ ਹੋਣ ਕਰਕੇ ਵੱਡੀ ਭੈਣ ਮੈਨੂੰ ਬੀਬੀ ਵਾਂਗ ਹੀ ਡਾਂਟ ਦਿੰਦੀ ਸੀ। ਕੋਈ ਨਾ ਬੀਬੀ, ਆਪੇ ਠੀਕ ਹੋ ਜੂ, ਆਪਣੇ ਪਿੰਡ ਵਾਲੇ ਨਹਿਰੂ ਡਾਕਟਰ ਦੀਆਂ 2 ਖੁਰਾਕਾਂ ਅੱਗੇ ਡੇਂਗੂ ਨਹੀਂ ਟਿਕਦਾ, ਤੂੰ ਚਿੰਤਾ ਛੱਡ ਤੇ ਭਾਈਏ ਨੂੰ ਕਹੀਂ ਮੈਨੂੰ ਸਵੇਰੇ ਪਹਿਲੀ ਬੱਸ ਚੜ੍ਹਾ ਆਵੇ।
ਭੈਣ ਨੂੰ ਵੱਡੀ ਹੋਣ ਕਰਕੇ ਸਾਰਾ ਪਰਿਵਾਰ ਬੀਬੀ ਹੀ ਆਖਦਾ ਹੈ। ਭੈਣ ਨਾਲ ਮੇਰਾ ਮੋਹ ਇਸ ਕਰਕੇ ਵੀ ਜ਼ਿਆਦਾ ਕਿਉਂਕਿ ਉਸਨੇ ਮੈਨੂੰ ਨਿੱਕੇ ਹੁੰਦਿਆਂ ਸਭ ਤੋਂ ਵੱਧ ਕਢਾਇਆ ਹੈ। ਬੈਠਾ ਰੇ ਵੱਡਾ ਸਿਆਣਾ, ਮੈਂ ਜਾਣਦੀ ਹਾਂ ਪਿੰਡਾਂ ਦੇ ਝੋਲਾ ਛਾਪ ਡਾਕਟਰਾਂ ਨੂੰ। ਸਰਕਾਰ ਇਹਨਾਂ ਦਾ ਵੀ ਹੀਲਾ ਕਰ ਰਹੀ ਹੈ, ਜਿਹੜੇ ਜਾਅਲੀ ਡਿਗਰੀਆਂ ਲੈ ਕੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰੀ ਜਾ ਰਹੇ ਨੇ। ਨਰਸ ਲੱਗਣ ਤੋਂ ਬਾਅਦ ਬੀਬੀ ਅਜਿਹੇ ਡਾਕਟਰਾਂ ਨੂੰ ਹਮੇਸ਼ਾ ਹੀ ਬੁਰਾ ਭਲਾ ਬੋਲਦੀ ਨਿੰਦਦੀ ਰਹਿੰਦੀ ਸੀ। ਘਰ ਆ ਕੇ ਬੀਬੀ ਭਾਈਏ ਨੂੰ ਬੋਲੀ, ਸ਼ਾਮੀਂ ਨਿੰਦਰ ਨੂੰ ਨਹਿਰ ਵਾਲੀ ਢੈਪੀਓਂ ਬੀਏ ਬੱਕਰੀਆਂ ਵਾਲੇ ਤੋਂ ਦੁੱਧ ਪਿਆ ਕੇ ਲਿਆਓ, ਸ਼ਦਾਈ ਜੇ ਦੇ ਡੇਂਗੂ ਹੋਣ ਕਰਕੇ ਸੈੱਲ ਬਹੁਤ ਘਟ ਗਏ ਨੇ। ਮੈਨੂੰ ਖਿਆਲ ਆਇਆ ਡੇਂਗੂ ਹੋਣ ਕਰਕੇ ਸੈੱਲ ਘਟਣ ਕਰਕੇ ਅੱਜਕੱਲ੍ਹ ਬੱਕਰੀਆਂ ਵਾਲਿਆਂ ਦੀ ਵਾਹਵਾ ਪੁੱਛਗਿੱਛ ਹੋਣ ਲੱਗ ਪਈ ਸੀ, ਜਿਹੜੇ 100 ਰੁਪਏ ਤੱਕ ਇੱਕ ਗਲਾਸ ਅੱਧੀ ਝੱਗ ਸਮੇਤ ਦੁੱਧ ਵੇਚ ਰਹੇ ਸਨ। ਦਵਾਈ ਲੈ ਕੇ ਆਰਾਮ ਕਰ, ਆ ਲੈਣ ਦੇ ਮਰਨੇ ਮਹਿੰਦੇ ਨੂੰ, ਉਹਦੀ ਵੀ ਮੈਂ ਖਬਰ ਲੈਣੀ ਆ, ਉਹਨੂੰ ਵੀ ਮਹੀਨਾ ਮੌਜ ਲੱਗੀ ਰਹੀ ਹੈ। ਬੀਬੀ ਸੀਰੀ ਨੂੰ ਵੀ ਕੋਸਣ ਲੱਗ ਪਈ। ਮੇਰੇ ਤਸੱਵਰ ਵਿੱਚ ਆਪਣੇ ਪਿੰਡ ਵਾਲਾ ਅਣਘੜਤ ਜਿਹਾ ਨੰਜੂ ਬੱਕਰੀਆਂ ਵਾਲਾ ਤੇ ਭੈਣ ਵੱਲੋਂ ਕਿਹਾ ਬੀਏ ਬੱਕਰੀਆਂ ਵਾਲਾ ਘੁੰਮਣ ਲੱਗੇ। ਸ਼ਾਮ ਨੂੰ ਜਦੋਂ ਭਾਈਆ ਤੇ ਮੈਂ ਬੀਏ ਬੱਕਰੀਆਂ ਵਾਲੇ ਦੇ ਘਰ ਪਹੁੰਚੇ ਤਾਂ ਪਿੰਡ ਵਾਲੇ ਨੰਜੂ ਅਤੇ ਇਸ ਬੱਕਰੀਆਂ ਵਾਲੇ ਦੇ ਘਰ ਵਿੱਚ ਜ਼ਮੀਨ ਅਸਮਾਨ ਦਾ ਫਰਕ ਸੀ। ਜਿੱਥੇ ਨੰਜੂ ਦੇ ਵਾੜੇ ਤੇ ਘਰ ਚੋਂ ਵੀ ਗੋਡੇ-ਗੋਡੇ ਬੋ ਆਉਂਦੀ ਸੀ, ਉੱਥੇ ਇਸ ਦੇ ਉਲਟ ਇਹ ਘਰ ਚੰਗੇ ਜ਼ਿਮੀਂਦਾਰਾਂ ਨੂੰ ਵੀ ਪਰੇ ਕਰਦਾ ਸੀ। ਪਹਿਲਾਂ ਤਾਂ ਮੈਂ ਭੈਣ ਵੱਲੋਂ ਆਖਿਆ ਮਜ਼ਾਕ ਹੀ ਸਮਝ ਰਿਹਾ ਸਾਂ। ਅੰਦਰੋਂ ਨਿਕਲੇ ਸੂਟਡ ਬੂਟਡ ਤੇ ਸੋਹਣੀ ਪਟਿਆਲਾ ਸ਼ਾਹੀ ਪੱਗ ਵਾਲੇ ਗੋਰੇ ਨਿਸ਼ੋ ਤਿੱਖੇ ਨੈਣ ਨਕਸ਼ਾਂ ਵਾਲੇ ਸਰਦਾਰ ਨੂੰ ਪਹਿਲਾਂ ਤਾਂ ਆਪਣੇ ਵਰਗਾ ਦੁੱਧ ਪੀਣ ਆਇਆ ਹੀ ਸਮਝਿਆ, ਪਰ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਬੁਲਾਉਂਦੇ ਸਰਦਾਰ ਨੂੰ ਜਦੋਂ ਭਾਈਏ ਨੇ ਸੱਜਾ ਹੱਥ ਮਿਲਾਉਣ ਲਈ ਵਧਾਇਆ, ਕਿਹਾ, ਰਾਜ ਸਿੰਘ ਜੀ ਕਿਧਰੇ ਤਿਆਰੀ ਹੈ ਜਾਂ ਆਏ ਹੋ? ਤਾਂ ਪਤਾ ਲੱਗਾ ਕਿ ਇਹੀ ਬੀਏ ਬੱਕਰੀਆਂ ਵਾਲਾ ਹੈ। ਰਾਜ ਸਿੰਘ ਨੇ ਬੜੇ ਅਦਬ ਨਾਲ ਸਾਨੂੰ ਕੁਰਸੀਆਂ ਤੇ ਬੈਠਣ ਲਈ ਕਿਹਾ। ਬਿਨਾਂ ਕਹੇ ਤੋਂ ਹੀ ਪਾਣੀ ਆ ਗਿਆ। ਮੁੜਦੇ ਬੱਚੇ ਨੂੰ ਰਾਜ ਸਿੰਘ ਚਾਹ ਲਈ ਕਹਿ ਕੇ ਭਾਈਏ ਨੂੰ ਸੰਬੋਧਨ ਹੋਇਆ, ਬਾਈ ਜੀ ਹੁਕਮ। ਉਹ ਹੁਕਮ ਨਹੀਂ, ਬੇਨਤੀ ਹੈ ਕਿ ਘਰ ਆਏ ਪ੍ਰਾਹੁਣੇ ਦੇ ਡੇਂਗੂ ਹੋਣ ਕਰਕੇ ਸੈੱਲ ਘਟ ਗਏ ਨੇ। ਬਾਕੀ ਭਾਈਏ ਨੇ ਉਹਦੇ ਸਮਝਣ ਵਾਸਤੇ ਛੱਡ ਦਿੱਤਾ। ਉਹ ਮੇਰੇ ਨਾਲ ਨਜ਼ਰਾਂ ਮਿਲਾਉਂਦਾ ਬੋਲਿਆ, ਐਂ ਲੱਗਦਾ ਹੈ ਜਿਵੇਂ ਬਾਈ ਜੀ ਹੋਰਾਂ ਨੂੰ ਪਹਿਲਾਂ ਕਿਧਰੇ ਵੇਖਿਆ ਹੈ। ਆਪਣੇ ਜ਼ਿਹਨ ਤੇ ਜ਼ੋਰ ਪਾਉਂਦਾ ਬੋਲਿਆ, ਹਾਂ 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 ਹਾਂ, ਜੇ ਮੈਂ ਗਲਤ ਨਹੀਂ ਤਾਂ ਤੁਸੀਂ ਲੇਖਕ ਮਨਿੰਦਰ ਸੰਧੂ ਹੋ ਨਾ? ਪਿਛਲੇ ਹਫ਼ਤੇ ਅਖਬਾਰ ਵਿੱਚ ਫੋਟੋ ਸਮੇਤ ਤੁਹਾਡੀ ਕਹਾਣੀ ਵੀ ਛਪੀ ਸੀ। ਮੇਰੇ ਜਵਾਬ ਤੋਂ ਪਹਿਲਾਂ ਹੀ ਭਾਈਆ ਬੋਲ ਪਿਆ, ਉਹ ਤੁਸੀਂ ਸਹੀ ਪਛਾਣਿਆ, ਮੇਰੇ ਘਰੋਂ ਇਹਨਾਂ ਦੀ ਵੱਡੀ ਭੈਣ ਹੈ। ਹੋ ਧੰਨ ਭਾਗ ਜੀ, ਮੈਂ ਤਾਂ ਸੰਧੂ ਸਾਹਿਬ ਦੀਆਂ ਲਿਖਤਾਂ ਦਾ ਬੜਾ ਫੈਨ ਹਾਂ। ਬੀਏ ਬੱਕਰੀਆਂ ਵਾਲੇ ਨੂੰ ਜਿਵੇਂ ਚਾਅ ਜਿਹਾ ਚੜ੍ਹ ਗਿਆ ਹੋਵੇ। ਚਾਹ ਆਉਣ ਤੋਂ ਪਹਿਲਾਂ ਰਾਜ ਸਿੰਘ ਤਾਜ਼ਾ ਦੁੱਧ ਚੋ ਕੇ ਲੈ ਆਇਆ। ਲਓ ਸੰਧੂ ਸਾਹਿਬ, ਪਹਿਲਾਂ ਦੁੱਧ ਪੀਓ, ਸੱਜਰਾ ਦੁੱਧ ਦੁੱਗਣਾ ਫਾਇਦਾ ਕਰਦਾ ਹੈ। ਤੁਹਾਡਾ ਆਪਣਾ ਘਰ ਹੈ, ਜੀ ਆਇਆਂ ਨੂੰ। ਉਸਨੇ ਭਰਿਆ ਦੁੱਧ ਦਾ ਗਲਾਸ ਮੇਰੇ ਵੱਲ ਵਧਾਉਂਦਿਆਂ ਕਿਹਾ। ਚਾਹ ਪੀ ਕੇ ਤੁਰਦਿਆਂ ਉਸਨੇ ਕਿਹਾ, ਸਵੇਰੇ ਸਾਝਰੇ ਆ ਜਾਣਾ, ਜੇ ਥੋੜ੍ਹਾ ਲੇਟ ਹੋ ਗਏ ਨਾ ਫਿਰ ਅਬੋਹਰ ਬ੍ਰਾਂਚ ਜਾਂ ਬਠਿੰਡਾ ਫਿਰੋਜ਼ਪੁਰ ਰੇਲ ਦੀ ਪਟੜੀ ਤੇ ਹੀ ਹੁੰਨੇ ਆ। ਚਰਾਂਦ ਤਾਂ ਅੱਜ ਕੱਲ੍ਹ ਰਹੀ ਨਹੀਂ ਨਾ ਕੋਈ। ਵਾਪਸ ਆਉਂਦਿਆਂ ਭਾਈਏ ਨੇ ਦੱਸਿਆ, ਬੀਏ ਬੱਕਰੀਆਂ ਵਾਲੇ ਦੀ ਇਲਾਕੇ ਵਿੱਚ ਬਹੁਤ ਚਰਚਾ ਹੈ। ਇਹ ਡੇਂਗੂ ਦੇ ਮਰੀਜ਼ਾਂ ਕੋਲੋਂ ਕੋਈ ਪੈਸਾ ਨਹੀਂ ਲੈਂਦਾ, ਇਸ ਨੂੰ ਸੇਵਾ ਹੀ ਦੱਸਦਾ ਹੈ। ਇਸ ਗੱਲ ਨੇ ਮੈਨੂੰ ਬੜਾ ਪ੍ਰਭਾਵਿਤ ਕੀਤਾ। ਅਗਲੇ ਦਿਨ ਭਾਈਏ ਨੇ ਅਧਿਆਪਕ ਯੂਨੀਅਨ ਦੀ ਮੀਟਿੰਗ ਵਿੱਚ ਜਾਣਾ ਸੀ ਤੇ ਬੀਬੀ ਨੇ ਡਿਊਟੀ। ਬੀਬੀ ਕਹਿ ਰਹੀ ਸੀ ਕਿ ਮਿੰਦੇ ਨੂੰ ਨਾਲ ਲੈ ਜਾਵਾਂ। ਭਾਈਆ ਪੱਗ ਬੰਨ੍ਹਦਾ ਆਖ ਰਿਹਾ ਸੀ, ਉਹ ਬਈ ਬੀਏ ਬੱਕਰੀਆਂ ਵਾਲਾ ਤਾਂ ਤੇਰੇ ਭਰਾ ਦਾ ਬਾਹਲਾ ਫੈਨ ਆ। ਮੈਂ ਸਮਝਦਾ ਸੀ ਨਿੰਦਰ ਐਵੇਂ ਕਮਲ ਘੋਟਦਾ ਰਹਿੰਦਾ। ਕਿਹੜਾ ਦੂਰ ਆ, ਮੈਂ ਸਕੂਟਰੀ ਲੈ ਜਾਵਾਂਗਾ, ਦਵਾਈ ਨਾਲ ਵੀ ਫਰਕ ਆ। ਮੈਂ ਇਕੱਲਾ ਆਪਣੇ ਪਾਠਕ ਨਾਲ ਗੱਲਾਂ ਕਰਕੇ ਡਿਗਰੀ ਦਾ ਰਾਜ਼ ਵੀ ਜਾਣਨਾ ਚਾਹੁੰਦਾ ਸਾਂ ਕਿ ਉਹ ਠੀਕ ਹੀ ਬੀਏ ਆ ਜਾਂ ਬਣ ਠਣ ਕੇ ਰਹਿਣ ਕਰਕੇ ਉਂਝ ਹੀ ਉਸ ਦੀ ਛੇੜ ਹੈ, ਪਰ ਪਹਿਰਾਵੇ ਤੋਂ ਤਾਂ ਉਹ ਬੀਏ ਹੀ ਲੱਗਦਾ ਸੀ। ਉਸ ਦਿਨ ਬੀਏ ਤੜਕੇ ਕਿਧਰੇ ਚਲਾ ਗਿਆ। ਮੈਂ ਤਾਜ਼ਾ ਦੁੱਧ ਪੀ ਕੇ ਇੰਜ ਮੁੜ ਆਇਆ ਜਿਵੇਂ ਗੁਰਦੁਆਰਾ ਸਾਹਿਬ ਤੋਂ ਚਾਹ। ਸ਼ਾਮ ਨੂੰ ਵੀ ਮੈਂ ਇਕੱਲਾ ਹੀ ਚਲਾ ਗਿਆ। ਦਵਾਈ ਦੇ ਨਾਲ ਬੱਕਰੀ ਦੇ ਦੁੱਧ ਦਾ ਅਸਰ ਵੀ ਦਿਸ ਰਿਹਾ ਸੀ। ਬੀਏ ਨੇ ਬੜੇ ਅਦਬ ਨਾਲ ਮੈਨੂੰ ਆਪਣੇ ਡਰਾਇੰਗ ਰੂਮ ਵਿੱਚ ਬਿਠਾਇਆ। ਕੱਲ੍ਹ ਵਾਂਗ ਹੀ ਤਿਆਰ ਬਰ ਤਿਆਰ ਸੀ, ਸ਼ਾਇਦ ਹੁਣੇ-ਹੁਣੇ ਕਿਤੋਂ ਆਇਆ ਸੀ। ਸੰਧੂ ਸਾਹਿਬ, ਤੁਸੀਂ ਕਹਾਣੀ ਬਹੁਤ ਵਧੀਆ ਲਿਖਦੇ ਹੋ, ਉਸਨੇ ਪੁਰਾਣੀਆਂ ਸਾਂਭ ਕੇ ਰੱਖੀਆਂ ਅਖਬਾਰਾਂ ਮੈਨੂੰ ਵਿਖਾਉਂਦਿਆਂ ਕਿਹਾ। ਮੈਨੂੰ ਇੱਕ ਪਾਠਕ ਵੱਲੋਂ ਆਪਣੀ ਤਾਰੀਫ ਵਿੱਚ ਸ਼ਬਦ ਸੁਣ ਕੇ ਫਖਰ ਹੋ ਰਿਹਾ ਸੀ। ਮੇਰੀ ਸੂਈ ਹਾਲੇ ਵੀ ਉੱਥੇ ਹੀ ਅਟਕੀ ਹੋਈ ਸੀ ਕਿ ਇੱਕ ਬੱਕਰੀਆਂ ਚਾਰਨ ਵਾਲਾ ਬੀਏ ਕਿਵੇਂ ਕਰ ਸਕਦਾ? ਬਾਈ ਜੀ, ਤੁਸੀਂ ਬੀਏ ਕਿਵੇਂ ਕੀਤੀ? ਜਾਂ ਉਂਝ ਹੀ ਆਖਦੇ ਨੇ ਬੱਕਰੀਆਂ ਮਗਰ ਤਾਂ ਬੰਦੇ ਦੀਆਂ ਖੁੱਚਾਂ ਨਿਕਲ ਜਾਂਦੀਆਂ ਨੇ। ਅੱਠਵੀਂ ਤੋਂ ਬਾਅਦ ਭਾ ਵੱਲੋਂ ਲੈ ਕੇ ਦਿੱਤੀਆਂ ਬੱਕਰੀਆਂ ਚਾਰਨ ਦਾ ਵੇਲਾ ਤੇ ਠੱਠੀ ਵਾਲਾ ਨੰਜੂ ਆਜੜੀ ਮੈਨੂੰ ਯਾਦ ਆ ਗਿਆ। ਉਦੋਂ ਚਰਾਂਦਾਂ ਖੁੱਲ੍ਹੀਆਂ ਹੁੰਦੀਆਂ ਸਨ। ਸਰਦੇ ਪੁੱਜਦੇ ਜ਼ਮੀਨ ਮਾਲਕਾਂ ਨੇ ਵੀ ਬੱਕਰੀਆਂ ਰੱਖੀਆਂ ਹੁੰਦੀਆਂ ਸਨ। ਮੈਂ ਬੱਕਰੀਆਂ ਛੱਡ ਕੇ ਫੌਜੀ ਭਰਤੀ ਦੀ ਲਾਈਨ ਵਿੱਚ ਜਾ ਲੱਗਾ ਸਾਂ। ਫੌਜ ਵਿੱਚ ਫੁਰਸਤ ਦੇ ਪਲਾਂ ਵਿੱਚ ਸਾਹਿਤ ਪੜ੍ਹਨ ਦੀ ਐਸੀ ਚੈਟਕ ਲੱਗੀ ਕਿ ਮੈਂ ਸਾਹਿਤਕਾਰ ਬਣ ਗਿਆ। ਮੁਸਕਰਾ ਕੇ, ਹਾਂ ਸੰਧੂ ਸਾਹਿਬ, ਸਾਡੇ ਬਜ਼ੁਰਗ ਸ਼ੁਰੂ ਤੋਂ ਹੀ ਬੱਕਰੀਆਂ ਰੱਖਦੇ ਆਏ ਆ, ਅਸੀਂ ਰੰਗਰੇਟੇ ਹੁੰਨੇ ਆ। ਗੁਰੂ ਦੀ ਕਿਰਪਾ ਨਾਲ ਪ੍ਰਮਾਤਮਾ ਨੇ ਮੈਨੂੰ ਸ਼ਕਲ ਸੂਰਤ ਅਜਿਹੀ ਬਖਸ਼ੀ ਕਿ ਮੈਨੂੰ ਕਾਲਜ ਪੜ੍ਹਨ ਸਮੇਂ ਵੀ ਕਿਸੇ ਨੇ ਇਹ ਨਹੀਂ ਸੀ ਕਿਹਾ ਕਿ ਮੈਂ ਵਿਹੜੇ ਵਾਲਿਆਂ ਦਾ ਮੁੰਡਾ। ਪਹਿਨਣ ਪਚਰਨ ਦੇ ਸ਼ੌਂਕ ਨੂੰ ਮੈਂ ਮਰਨ ਨਹੀਂ ਦਿੱਤਾ। ਬੀਏ ਕਰਕੇ ਕੋਸ਼ਿਸ਼ ਦੇ ਬਾਵਜੂਦ ਕੋਈ ਸਰਕਾਰੀ ਨੌਕਰੀ ਨਹੀਂ ਮਿਲੀ, ਪਰ ਮੈਨੂੰ ਇੱਕ ਪ੍ਰੋਫੈਸਰ ਦਾ ਕਿਹਾ ਕਦੇ ਨਹੀਂ ਭੁੱਲਿਆ। ਪੁੱਤਰੋ, ਜਿਵੇਂ ਵਾਹ ਬਣਾ ਕੇ ਬੀਜੀ ਜ਼ਮੀਨ ਵਿੱਚ ਜੇ ਕੁਦਰਤੀ ਆਫਤ ਕਰਕੇ ਮਾਰ ਹੋ ਜਾਵੇ ਤਾਂ ਉਸ ਜ਼ਮੀਨ ਦੀ ਵਾਹ ਅਜਾਈਂ ਨਹੀਂ ਜਾਂਦੀ, ਸਗੋਂ ਅਗਲੀ ਫਸਲ ਦੁੱਗਣੀ ਕਰ ਦਿੰਦੀ ਹੈ। ਐਵੇਂ ਵਿੱਦਿਆ ਜਿਹੀ ਦੌਲਤ ਹੈ ਜੋ ਬੇਕਾਰ ਨਹੀਂ ਜਾਂਦੀ, ਤੁਹਾਡੀ ਅਗਲੀ ਪੁਸ਼ਤ ਸੰਵਾਰ ਦਿੰਦੀ ਹੈ। ਮੈਨੂੰ ਸਰਕਾਰੀ ਨੌਕਰੀ ਨਾ ਮਿਲਣ ਦਾ ਕੋਈ ਮਲਾਲ ਨਹੀਂ। ਮੈਂ ਸਮਝਦਾ ਸੀ ਕਿ ਹੋ ਸਕਦਾ ਮੇਰੇ ਵਿੱਚ ਕੋਈ ਘਾਟ ਰਹਿ ਗਈ ਹੋਵੇਗੀ, ਪਰ ਮੇਰੀ ਬੀਏ ਨੇ ਮੇਰੇ ਬੱਚਿਆਂ ਵਿੱਚ ਕੋਈ ਘਾਟ ਨਹੀਂ ਰਹਿਣ ਦਿੱਤੀ। ਮੈਂ ਆਰਟਸ ਦੀ ਡਿਗਰੀ ਲਈ ਸੀ। ਅੱਜ ਮੇਰੀ ਬੱਚੀ ਬੀਐਸਸੀ ਮੈਡੀਕਲ ਕਰਕੇ ਸਰਕਾਰੀ ਸਾਇੰਸ ਅਧਿਆਪਕ ਹੈ ਤੇ ਬੇਟਾ ਨਾਨ ਮੈਡੀਕਲ ਬੀਐਸਸੀ ਕਰਕੇ ਮੈਥ ਅਧਿਆਪਕ ਲੱਗਾ ਹੋਇਆ।
ਆਪਣੀ ਜੀਵਨ ਗਾਥਾ ਦੱਸਦਿਆਂ ਰਾਜ ਸਿੰਘ ਦੇ ਚਿਹਰੇ ਤੇ ਗੌਰਵ ਸੀ। ਮੈਂ ਸੋਚ ਰਿਹਾ ਸਾਂ, ਅਸੀਂ ਐਵੇਂ ਜਟਾਊ ਪੁਣੇ ਦੀ ਪੂਛ ਅਕੜਾਈ ਫਿਰਦੇ ਹਾਂ। ਭਾਵੇਂ ਲੇਖਕ ਕਰਕੇ ਮੇਰੀ ਪਛਾਣ ਸੀ, ਪਰ ਬੀਏ ਬੱਕਰੀਆਂ ਵਾਲੇ ਦੀ ਵਾਰਤਾਲਾਪ ਸੁਣ ਕੇ ਮੈਨੂੰ ਸਕੂਲ ਛੱਡਣ ਦਾ ਅੱਜ ਪਹਿਲੀ ਵਾਰ ਦੁੱਖ ਲੱਗਾ। ਮੈਂ ਵੀ ਬੱਕਰੀਆਂ ਚਾਰੀਆਂ ਸਨ। ਮੈਂ ਰਾਜ ਸਿੰਘ ਨੂੰ ਉਸ ਦੀਆਂ ਬੱਕਰੀਆਂ ਵੇਖਣ ਦੀ ਇੱਛਾ ਜ਼ਾਹਰ ਕੀਤੀ। ਉਹ ਮੈਨੂੰ ਇੱਕ ਵੱਖਰੇ ਵਾੜੇ ਵਿੱਚ ਲੈ ਗਿਆ। ਸਾਫ਼ ਸੁਥਰੇ ਵਾੜੇ ਵਿੱਚ ਵੱਖ-ਵੱਖ ਰੰਗਾਂ ਦੀਆਂ ਸਾਫ਼ ਸੁਥਰੀਆਂ ਬੱਕਰੀਆਂ ਚਿੱਟੇ ਘੋਗਿਆਂ ਦੀਆਂ ਘੁੰਗਰੀਆਂ ਵਾਲੀਆਂ ਗਾਨੀਆਂ ਨਾਲ ਬਹੁਤ ਖੂਬਸੂਰਤ ਲੱਗ ਰਹੀਆਂ ਸਨ, ਜਿਵੇਂ ਉਹ ਵੀ ਆਪਣੇ ਮਾਲਕ ਵਾਂਗ ਬਣ ਠਣ ਕੇ ਰਹਿਣਾ ਪਸੰਦ ਕਰਦੀਆਂ ਹੋਣ। ਰਾਜ ਸਿੰਘ ਨੂੰ ਵਾੜੇ ਵਿੱਚ ਆਇਆ ਵੇਖ ਸਿਆਣੀਆਂ ਬੱਕਰੀਆਂ ਨੇ ਮਿਣ-ਮਿਣ ਵੀ ਕੀਤਾ। ਉਸਨੇ ਬੱਕਰੀਆਂ ਦੀਆਂ ਵੱਖ-ਵੱਖ ਨਸਲਾਂ ਬਾਰੇ ਵੀ ਮੈਨੂੰ ਜਾਣਕਾਰੀ ਦਿੱਤੀ। ਭੈਣ ਵੱਲੋਂ ਦਿਲਾਂ ਵਿੱਚ ਖੋਟ ਬਾਰੇ ਕਹੇ ਸ਼ਬਦਾਂ ਨੂੰ ਰਾਜ ਸਿੰਘ ਦੇ ਵਿਹਾਰ ਨੇ ਨਕਾਰ ਦਿੱਤਾ। ਮੈਂ ਪੂਰੀ ਤਰ੍ਹਾਂ ਤੰਦਰੁਸਤ ਸਾਂ। ਪਿੰਡ ਮੁੜਨ ਲਈ ਸਾਝਰੇ ਹੀ ਤਿਆਰ ਹੋ ਗਿਆ। ਭੈਣ ਭਾਈਏ ਦੇ ਪੈਰੀਂ ਹੱਥ ਲਾ ਕੇ ਆਪਣੇ ਆਪ ਨੂੰ ਇਹ ਕਹਿਣੋਂ ਨਾ ਰੋਕ ਸਕਿਆ, ਬੀਬੀ, ਫਰੀਦਕੋਟ ਵਾਲਿਆਂ ਲਈ ਪਾਣੀ ਦੀ ਤੋਟ ਨਾਲ ਤਾਂ ਮੈਂ ਸਹਿਮਤ ਹਾਂ, ਪਰ ਦਿਲਾਂ ਵਿੱਚ ਖੋਟ ਨਾਲ ਸਹਿਮਤ ਨਹੀਂ। ਇਹ ਤੂੰ ਆਪਣੇ ਭਾਈਏ ਕੋਲੋਂ ਪੁੱਛ ਲੈ। ਢਲਦੀ ਉਮਰੇ ਭੈਣ ਭਾਈਏ ਵੱਲ ਮੁਸਕੜੀਆਂ ਝਾਕਦੀ ਸੂਹੀ ਹੋ ਗਈ। ਧੰਨਵਾਦ।